ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਨਛੱਤਰ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
9779514281। 14281।
9779514281, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ।
ਹਾਂਜੀ।
ਮੈਂ ਆਪਣੇ ਪਿੰਡੋਂ ਵੀਡੀਓ ਕਵਰ ਕਰਦਾ ਪਿਆ। ਤੇ ਇਹਦੇ ਆਪਾਂ ਬੈਠ ਦੇਖੀ ਯਾਰ ਬਾਈ ਜੀ, ਕਿਹੜਾ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਤੇ ਬੱਚਾ ਕੀ ਦਿੱਤਾ ਨੇ?
ਇਹਨੇ ਵੱਛੀ ਆ ਮਗਰ ਆ, ਤੀਜਾ ਦਿਨ ਸੂਈ ਹੈ।
ਕੈ ਦਿਨ? ਤੀਜਾ ਦਿਨ ਹੋ ਗਿਆ ਸੂਈ ਨੂੰ, ਨਾੜੂਆ ਨਾਲ ਆ ਜਾਵਾ ਹਨਾ।
ਹਾਂ ਹਾਂ, ਜਮਾ ਓਕੇ ਬਾਈ।
ਤੇ ਜੇਰ ਜੂ ਰੋਕਿਆ? ਕਿੰਨਾ ਕੁ ਦੁੱਧ ਆ ਹੁਣ ਚੋਣ ਵਾਲਾ?
ਹੁਣ ਦੁੱਧ ਹੈਗਾ 14-15 ਲੀਟਰ ਹੈ।
7 ਲੀਟਰ ਟਾਈਮ ਦਾ ਮਿਣਨ ਵਾਲਾ ਨਿਬੜੂਗਾ।
ਹਾਂ ਹਾਂ, ਤੀਜਾ ਦਿਨ ਅੱਜ ਸੂਈ ਨੂੰ ਤੇ ਪਲੂਣ ਨੇ ਦਿੱਤਾ ਗਾ 16-17 ਲੀਟਰ ਦੁੱਧ।
ਕਹਿੰਦੇ ਆਪਾਂ ਮੰਨ ਕੇ ਚੱਲੇ ਵੀ 20 ਦੇ ਆਸ-ਪਾਸ ਜੇ ਨੇੜੇ ਲੱਗਣ ਵਾਲੀ ਹੈਗੀ ਆ।
ਹਾਂ ਹਾਂ, ਆਰਾਮ ਨਾਲ।
ਕਹਿੰਦਾ ਚਾਹੇ 18 ਮੰਨ ਕੇ ਲੈ ਜੇ ਬੰਦਾ।
ਹਾਂ ਹਾਂ, ਜਮਾ ਓਕੇ।
ਤੇ ਚੋਣ ਚ ਵਾ ਧਾਰਾਂ ਧੁਰਾਂ ਦੀ ਪੁੱਲੀ ਆ? ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ 75,000, 75,000।
ਕਿੰਨਾ ਜੀ? ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੋ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਜਿੰਦ ਜਾਨ ਵਾਲੀ ਸੂਈ ਸਵਾਈ ਆ। ਤੇ ਰੇਟ 75,000 ਆ। ਸਾਫ ਸੁਥਰੇ ਲੇਵੇ ਦੇ, ਚਵਾਈ ਕਰਨ ਤੋਂ ਪਹਿਲਾਂ ਬਸ ਵੀਰੇ ਵੀਡੀਓ ਕਵਰ ਕਰੀਏ ਇਹਦੀ। ਤੇ ਥਣ ਥੁਣ ਬਹੁਤ ਸੋਹਣਾ ਮੁੱਠੀ ਆ। ਦੁੱਧ ਆਪਾਂ ਜੇਕਰ ਚੰਗੀ ਸਾਂਭਾਂਗੇ ਤਾਂ 18 19 ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦਿੰਦਾ, ਬੇਸ਼ੱਕ 18 ਮੰਨ ਕੇ ਲੈ ਲਿਓ। ਤੇ ਬਾਕੀ ਨਾੜਾ ਨੂੜਾ ਦੇਖ ਸਕਦੇ ਹੋ, ਥਣ ਸੋਹਣਾ ਹੱਥੀ ਚਵਾਈ ਵਾਲਾ, ਗੁੱਲੇ ਵਾਲਾ ਥਣ ਆ ਜਮਾਂ। ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਮੋਟੀਆਂ ਮੋਟੀਆਂ ਧਾਰਾਂ, ਕੋਈ ਭੂਰ ਸਰਲਾ ਨਹੀਂ। ਮਗਰ ਸਰਾਜ ਵੀਰ ਮਾਰਦੀ ਧਾਰਾਂ ਇਹਦੇ। ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ ਜਾਓ। ਸੋ ਦੇਖੋ, ਕੋਈ ਬੱਚਾ ਨਹੀਂ ਲਾਇਆ, ਉਦਾਂ ਹੀ ਬਹਿ ਕੇ ਜਮਾ ਵਾ। ਤੇ ਵੀਰੇ ਨਿਆਣਾ ਨੂਣਾ ਪਵਾ ਲੈਂਦੀ ਆ ਜੀ?
ਹਾਂ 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 ਬਾਈ।
ਠੀਕ ਹੈ, ਤੇ 75,000 ਦੇ ਵਿੱਚੋਂ ਮਾਣ ਤਾਣ ਆਪਾਂ ਕਰ ਦਾਂਗੇ।
ਹਾਂ, ਮਾਨਤਾਨ ਹੋ ਜੂਗਾ।
ਸੋ 75 ਚੋਂ ਮਾਣ ਤਾਣ ਹੋ ਜੂ। ਪਸਮਾ ਪਸਮੂ ਦੇਖੋ, ਥਣ ਦੇਖੋ ਸੋਹਣਾ ਕੱਢਿਆ ਬੈਠ ਨੇ। ਸੋ ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, 18 ਕਿਲੋ ਦੁੱਧ ਮੰਨ ਕੇ ਲੈ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।